ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਬੋਲੋ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ।
ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ।
ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ।
ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ। ਅੰਮ੍ਰਿਤ ਦੇ ਝਰਨੇ ਵਗਦੇ।
ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ।
ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡ ਭਾਗੀ ਮਨਾ ਅੰਮ੍ਰਿਤ ਦੇ ਝਰਨੇ ਵਗਦੇ।
ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਮਾਰ ਕੇ ਜਗਾਵੇ ਤੈਨੂੰ ਬਾਣੀ, ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ ਓਏ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਹਾਂਜੀ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੀ, ਅਵਸਰ ਬੀਤਿਓ ਜਾਤ ਹੈ, ਕਹਿਆ ਮਾਨ ਲੈ ਮੇਰੋ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਸੰਗ ਹੈ ਜੀ। ਆਓ ਸਿਮਰ ਫਤਿਹ ਪ੍ਰਵਾਨ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਤੋਂ ਆਪ ਜੀ ਭਾਈ ਜਸਕਰਨ ਸਿੰਘ ਹੋਣਾਂ ਪਾਸੋਂ ਆਸਾ ਦੀ ਵਾਰ ਦੇ ਕੀਰਤਨ ਸਰਵਣ ਕਰ ਰਹੇ ਸੀ। ਆਸਾ ਦੀ ਵਾਰ ਜੋ ਬਾਣੀ ਨੂੰ ਸਮਝਦਾ ਹੈ, ਸੁਣਦਾ ਹੈ, ਉਹਦੀਆਂ ਆਸਾਂ ਸਤਿਗੁਰੂ ਜੀ ਪੂਰੀਆਂ ਕਰ ਦਿੰਦੇ, ਪਰ ਭਾਵ ਮਨ ਦੀ ਆਤਮਿਕ ਅਡੋਲਤਾ ਬਖਸ਼ ਦਿੰਦੇ, ਮਨ ਨਹੀਂ ਡੋਲਦਾ। ਇਸੇ ਤਰ੍ਹਾਂ ਜਿਵੇਂ ਜਿਵੇਂ ਕੋਈ ਰੁੱਤ ਆਉਂਦੀ ਹੈ ਤੇ ਸਤਿਗੁਰੂ ਜੀ ਸਾਨੂੰ ਬਾਣੀ ਵਿੱਚ ਫਿਰ ਸਮਝਾਉਂਦੇ ਆ ਉਵੇਂ ਉਵੇਂ ਵੀ ਇਹ ਗੁਰਸਿੱਖਾ, ਵੇਖ, ਸਾਉਣ ਦਾ ਮਹੀਨਾ ਆਇਆ ਤੇ ਤੈਂ ਕੀ ਕਰਨਾ ਹੈ? ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। 12 ਮਾਹਾਂ ਪੜ੍ਹਦੇ ਆ ਨਾ ਆਪਾਂ ਆਏ ਮਹੀਨੇ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਜਿਵੇਂ ਸਾਉਣ ਵਿੱਚ ਵਰਖਾ ਨਾਲ ਬਨਸਪਤੀ ਹੈ ਜਿਹੜੀ ਸਾਰੀ ਉਹ ਹਰੀ ਹੋ ਜਾਂਦੀ ਹੈ, ਤਿਵੇਂ ਉਹ ਜੀਵ ਇਸਤਰੀ ਹਰਿਆਵਲ ਹੋ ਜਾਂਦੀ ਹੈ ਨਾਮ ਜਪ ਕੇ। ਜਦੋਂ ਨਾਮ ਦੀ ਹਰਿਆਵਲ, ਬੰਦਗੀ ਦੀ ਹਰਿਆਵਲ ਆਉਂਦੀ ਹੈ ਨਾ, ਤੇ ਮਨੁੱਖ ਇੱਦਾਂ ਮਹਿਕਣ ਲੱਗ ਜਾਂਦਾ ਜਿਵੇਂ ਹਰੇ ਦਰਖਤ ਝੂਮਦੇ ਆ ਨਾ ਸਾਉਣ ਦੇ ਮਹੀਨੇ ਵਿੱਚ, ਇੱਦਾਂ ਫਿਰ ਉਹ 'ਤੇ ਕਿਰਪਾ ਹੋਣ ਲੱਗ ਜਾਂਦੀ ਹੈ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਉਹਦਾ ਮਨ ਤਨ ਪਰਮਾਤਮਾ ਦੇ ਪਿਆਰ ਵਿੱਚ ਭਿੱਜ ਜਾਂਦਾ, ਰੰਗਿਆ ਜਾਂਦਾ ਹੈ ਤੇ ਪਰਮਾਤਮਾ ਦਾ ਨਾਮ ਉਹਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ ਹੈ। ਫਿਰ ਉਹਨੂੰ ਕਿਸੇ ਦੀ ਪਰਵਾਹ ਨਹੀਂ ਰਹਿੰਦੀ, ਉਹ ਫਿਰ ਗੁਰੂ ਨਾਲ ਜੁੜਿਆ ਰਹਿੰਦਾ ਹੈ। ਵਿਖਿਆ ਰੰਗ ਕੂੜਾਵਿਆ, ਦਿਸਣ ਸਭੇ ਛਾਰ। ਫਿਰ ਉਹਦਾ ਮਨ, ਉਹਦਾ ਤਨ ਪਰਮਾਤਮਾ ਦੇ ਪ੍ਰੇਮ ਵਿੱਚ ਰੰਗਿਆ ਜਾਂਦਾ ਹੈ ਤੇ ਪਰਮਾਤਮਾ ਦਾ ਨਾਮ ਹੀ ਉਹਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ ਹੈ। ਮਾਇਆ ਦੇ ਨਾਸ਼ਵੰਤ ਕੌਤਕ ਉਹਨੂੰ ਸਾਰੇ ਹੀ ਨਿਕੰਮੇ ਦਿਸਣ ਲੱਗ ਜਾਂਦੇ ਹੈ ਤੇ ਨਾਮ ਹੀ ਉੱਤਮ ਦਿਸਣ ਲੱਗ ਜਾਂਦਾ। ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਦੇਵ ਮਹਾਰਾਜ ਜੀ, ਵਿਖਿਆ ਰੰਗ ਕੂੜਾਵਿਆ, ਦਿਸਣ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਸਾਵਣ ਸਾਉਣ ਦੇ ਮਹੀਨੇ ਵਿੱਚ ਜਿਵੇਂ ਵਰਖਾ ਦੀ ਬੂੰਦ ਬੜੀ ਸੋਹਣੀ ਲੱਗਦੀ ਹੈ, ਤਿਵੇਂ ਮਾਲਕ ਦੇ ਚਰਨਾਂ ਦੇ ਪਿਆਰ ਵਾਲੇ ਬੰਦੇ ਨੂੰ ਹਰੀ ਨਾਮ ਦੀ ਆਤਮਿਕ ਜੀਵਨ ਦੇਣ ਵਾਲੀ ਬੂੰਦ ਪਿਆਰੀ ਲੱਗਦੀ ਹੈ, ਸੁਹਾਵਣੀ ਲੱਗਦੀ ਹੈ। ਤੇ ਫਿਰ ਗੁਰੂ ਨੂੰ ਮਿਲ ਕੇ ਉਹ ਮਨੁੱਖ ਉਹ ਬੂੰਦ ਨੂੰ ਪੀਣ ਦੇ ਯੋਗ ਬਣ ਜਾਂਦਾ ਹੈ। ਮਾਲਕ ਦੀ ਵਡਿਆਈ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਉਹਨੂੰ ਫਿਰ ਮਿੱਠੀਆਂ ਲੱਗਦੀਆਂ। ਗੁਰੂ ਦੀਆਂ ਗੱਲਾਂ ਮਿੱਠੀਆਂ ਲੱਗਣੀਆਂ ਵੀ ਜਿਵੇਂ ਕੋਈ ਸੁਣਾਈ ਜਾਵੇ ਗੁਰੂ ਦੀ ਗੱਲ। ਜਦੋਂ ਗੁਰੂ ਦੀਆਂ ਗੱਲਾਂ ਵਿੱਚ ਮਨ ਟਿਕਣ ਲੱਗ ਪਿਆ, ਫਿਰ ਇੱਦਾਂ ਉਹ ਗੁਰੂ ਨੂੰ ਮਿਲ ਕੇ ਬੜੇ ਸ਼ੌਂਕ ਨਾਲ ਸੁਣਦਾ ਹੈ, ਸ਼ਰਧਾ ਨਾਲ ਸੁਣਦਾ ਹੈ, ਪਿਆਰ ਨਾਲ ਸੁਣਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਤੂੰ ਡੋਲ ਨਾ, ਨਾਮ ਦਾ ਰਸ ਪੀਆ ਕਰ, ਭਾਵੇਂ 5 ਮਿੰਟ ਹੀ ਬਹਿ ਜਾਏ ਪਰ ਰਸ ਜ਼ਰੂਰ ਲਿਆ ਕਰ। ਜੇ ਉਵੇਂ ਹੀ ਰਿਹਾ ਹੁਣ ਮਨ, ਕੋਈ ਸ਼ਾਂਤੀ ਨਾ ਆਈ, ਫਿਰ ਕੀ ਫਾਇਦਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਰਸ ਹਰੀ ਦੇ ਨਾਮ ਵਾਲਾ ਪੀ ਲੈ, ਕਿਉਂ ਐਵੇਂ ਡੋਲਦਾ ਫਿਰਦਾ ਹੈ? ਕਾਹਨੂੰ ਮਨਾ ਫਿਰੇ ਡੋਲਦਾ, ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ।
ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ। ਰਸ ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ। ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ। ਰਸ ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ।
ਪਿਆਰੇ ਜੀ ਕਾਹਨੂੰ ਮਨਾ ਫਿਰੇ ਡੋਲਦਾ, ਸਤਿਗੁਰ ਕਹਿੰਦੇ ਕਾਹਨੂੰ ਮਨਾ ਫਿਰੇ ਡੋਲਦਾ।
ਪਿਆਰੇ ਜੀ ਕਾਹਨੂੰ ਮਨਾ ਫਿਰੇ ਡੋਲਦਾ, ਸਤਿਗੁਰ ਕਹਿੰਦੇ ਕਾਹਨੂੰ ਮਨਾ ਫਿਰੇ ਡੋਲਦਾ। ਪਿਆਰੇ ਜੀ ਕਾਹਨੂੰ ਮਨਾ ਫਿਰੇ ਡੋਲਦਾ, ਸਤਿਗੁਰ ਕਹਿੰਦੇ ਕਾਹਨੂੰ ਮਨਾ ਫਿਰੇ ਡੋਲਦਾ।
ਕਾਹਨੂੰ ਮਨਾ ਜੀ ਫਿਰੇ ਡੋਲਦਾ, ਕਾਹਨੂੰ ਮਨਾ ਜੀ ਫਿਰਦਾ ਡੋਲਦਾ।
ਕਾਹਨੂੰ ਮਨਾ ਜੀ ਫਿਰੇ ਡੋਲਦਾ, ਕਾਹਨੂੰ ਮਨਾ ਜੀ ਫਿਰੇ ਡੋਲਦਾ। ਕਾਹਨੂੰ ਮਨਾ ਜੀ ਫਿਰੇ ਡੋਲਦਾ, ਕਾਹਨੂੰ ਮਨਾ ਜੀ ਫਿਰੇ ਡੋਲਦਾ।
ਰਸ ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ। ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ।
ਰਸ ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ। ਰਸ ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ। ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ। ਰਸ ਹਰੀ ਦੇ ਨਾਮ ਵਾਲਾ ਪੀ ਲੈ, ਕਾਹਨੂੰ ਮਨਾ ਫਿਰੇ ਡੋਲਦਾ।
ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ, ਵਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਜਿਸ ਮਾਲਕ ਦੇ ਮੇਲ ਨਾਲ ਸਾਰਾ ਜਗਤ ਬਨਸਪਤੀ ਹਰਿਆ ਭਰਿਆ ਹੋਇਆ ਹੈ। ਦੇਖੋ, ਸਾਉਣ ਦਾ ਮਹੀਨਾ ਆਇਆ ਨਾ, ਸਾਉਣ ਦਾ ਮਹੀਨੇ ਦੀ ਉਦਾਹਰਨ ਦੇ ਕੇ ਮਹਾਰਾਜ ਸਾਨੂੰ ਸਮਝਾਉਂਦੇ ਆ ਵੀ ਜਿਵੇਂ ਸਾਉਣ ਦਾ ਮਹੀਨਾ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਵਣ ਤਿਣ ਪ੍ਰਭ ਸੰਗ ਮੌਲਿਆ। ਵੇਖ, ਜਿਵੇਂ ਸਾਰਾ ਜਗਤ ਬਨਸਪਤੀ ਹਰਿਆ ਭਰਿਆ ਹੋ ਜਾਂਦਾ ਹੈ, ਉਹ ਮਾਲਕ ਸਭ ਕੁਝ ਕਰਨ ਦੇ ਯੋਗ ਵਿਆਪਕ ਬੇਅੰਤ ਹੈ। ਇਸੇ ਤਰ੍ਹਾਂ ਸਾਰਾ ਸੰਸਾਰ ਉਹ ਮਨੁੱਖ ਨੂੰ ਹਰਿਆ ਭਰਿਆ ਲੱਗਣ ਲੱਗ ਜਾਂਦਾ ਹੈ ਜਿਹੜਾ ਉਹਦੇ ਨਾਮ ਨਾਲ ਜੁੜ ਜਾਂਦਾ। ਜਿਵੇਂ ਸਾਨੂੰ ਕਿੰਨਾ ਸੋਹਣਾ ਲੱਗਦਾ ਮੌਸਮ ਵੀ, ਹਰੇ ਹਰੇ ਦਰਖਤ ਨੇ, ਕਣੀਆਂ ਪੈਂਦੀਆਂ ਨੇ, ਬੰਦਾ ਕਹਿੰਦਾ ਬੜਾ ਆਨੰਦ ਬਣਿਆ ਹੋਇਆ। ਨਹੀਂ, ਅੰਦਰਲਾ ਆਨੰਦ। ਹਰ ਮਿਲਣਾ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਫਿਰ ਉਹਨੂੰ ਮਿਲਣ ਵਾਸਤੇ ਮੇਰਾ ਮਨ ਵੀ ਤਾਂਘਦਾ ਹੈ, ਪਰ ਮਾਲਕ ਉਹ ਆਪ ਹੀ ਆਪਣੀ ਮਿਹਰ ਨਾਲ, ਆਪਣੀ ਮੇਲ ਦੇ ਨਾਲ ਮਿਲਾਉਣ ਦੇ ਸਮਰੱਥ ਹੈ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਮੈਂ ਉਹਨਾਂ ਗੁਰਮੁਖ ਸਹੇਲੀਆਂ ਤੋਂ, ਆਪਾਂ ਕੀ ਆ, ਸਤਸੰਗ ਰੂਪੀ ਸਹੇਲੀਆਂ, ਇਕੱਠੇ ਹੋ ਕੇ ਉਹਦਾ ਨਾਮ ਜਪਣਾ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਸਦਾ ਕੁਰਬਾਨ ਹਾਂ ਜਿਨ੍ਹਾਂ ਨੇ ਮਾਲਕ ਮਿਲਾਪ ਹਾਸਲ ਕਰ ਲਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ, ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਫਿਰ ਬੇਨਤੀ ਕਰਕੇ ਆ ਕੇ, ਹੇ ਮਾਲਕ ਮੇਰੇ ਉੱਤੇ ਮਿਹਰ ਕਰ, ਤੂੰ ਆਪ ਹੀ ਗੁਰੂ ਦੇ ਸ਼ਬਦ ਦੇ ਰਾਹੀਂ ਮੇਰੀ ਜਿੰਦ ਨੂੰ ਸਵਾਰ ਸਕਦਾ ਹੈ। ਸਾਵਣ ਤਿਨਾ ਸੁਹਾਗਣੀ ਜਿਨ੍ਹਾਂ ਰਾਮ ਨਾਮ ਉਰ ਹਾਰ। ਸਾਉਣ ਦਾ ਮਹੀਨਾ ਉਹਨਾਂ ਭਾਗਾਂ ਵਾਲੀਆਂ ਜੀਵ ਇਸਤਰੀਆਂ ਵਾਸਤੇ ਖੇੜਾ ਤੇ ਠੰਡ ਲਿਆਉਣ ਵਾਲਾ ਹੈ, ਜਿਨ੍ਹਾਂ ਨੇ ਆਪਣੇ ਹਿਰਦੇ ਰੂਪ ਗਲ ਵਿੱਚ ਪ੍ਰਮਾਤਮਾ ਦਾ ਨਾਮ ਰੂਪ ਹਾਰ ਪਾਇਆ ਹੈ। ਸਤਿਗੁਰੂ ਤੇ ਸਮਝਾਉਂਦੇ ਆ। ਇਸ ਤਰ੍ਹਾਂ ਗੁਰ ਸਿੱਖ ਮੀਤ ਚਲੋ ਗੁਰ ਚੱਲੇ, ਜੋ ਗੁਰ ਕਹੈ ਸੋਈ ਭਲ ਮਾਨੈ। ਹਰ ਹਰ ਕਥਾ, ਹਰ ਹਰ ਕਥਾ ਨਿਰਾਲੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਇਦਾਂ ਫਰਮਾਨ ਕਰਦੇ। ਕਈ ਵਾਰੀ ਨਾ ਜਦੋਂ ਅੰਮ੍ਰਿਤ ਦੀ ਗੱਲ ਕਰਦੇ ਆ, ਉਹਦੀ ਰਹਿਮਤ ਹੁੰਦੀ ਹੈ ਪਰਮਾਤਮਾ ਦੀ, ਫਿਰ ਬੰਦਾ ਗੁਰਸਿੱਖ ਬਣਦਾ ਹੈ, ਗੁਰੂ ਦੇ ਲੜ ਲੱਗਦਾ। ਪਹਿਲੀ ਗੱਲ ਤੇ ਜਿੱਥੇ ਅਸੀਂ ਜਨਮ ਲਈ ਬੈਠੇ ਆ ਨਾ, ਇਹ ਬਹੁਤ ਵੱਡੇ ਭਾਗਾਂ ਨਾਲ ਮਿਲਦਾ। ਆਖੋ ਸਤਨਾਮ।
ਵਾਹਿਗੁਰੂ ਜੀ।
ਆ ਤੁਸੀਂ ਬਾਹਰ ਜਾਂਦੇ ਹੋ, ਲੋਕ ਰਹਿੰਦੇ ਆ, ਕਿੰਨਾ ਕੁਝ ਖਾਂਦੇ ਪੀਂਦੇ ਆ। ਦਿੱਲੀ ਚਲੇ ਜਾਓ, ਕਹੇ ਜਿਹਾ ਜੀਵਨ ਹੈ, ਦਿਨ ਰਾਤ ਦਾ ਫਰਕ ਹੈ। ਨਸ਼ੇ ਚਬਾ ਚਬਾ ਕੇ ਸਿੱਟਦੇ ਆ, ਲੋਕਾਂ ਦਾ ਬੁਰਾ ਹਾਲ ਹੈ। ਤੈਨੂੰ ਪੰਜਾਬ ਦੇ ਵਿੱਚ, ਗੁਰਸਿੱਖਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਤੇਰਾ ਗੁਰੂ ਹੋਵੇ, ਤੈਨੂੰ ਉੱਥੇ ਜਨਮ ਮਿਲਿਆ, ਤੇ ਇਹ ਤਾਂ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜਿਹੜੇ ਹੋਰ ਲੋਕ ਜਨਮ ਤਾਂ ਉਹ ਕਿਤੇ ਵੀ ਦੇ ਸਕਦਾ ਸੀ ਨਾ, ਆਪਾਂ ਹੋਰ ਧਰਮਾਂ ਵਿੱਚ ਲੋਕ ਵੇਖਦੇ ਆ ਕਿੰਨੇ ਆ, ਕੰਮਾਂ ਕਾਰਾਂ ਵਾਲਿਆਂ ਨੂੰ ਸੱਦਦੇ ਆ ਬਾਹਰੋਂ, ਕਿਹੋ ਜਿਹੀ ਜ਼ਿੰਦਗੀ ਹੈ। ਪਰ ਉਹਦੀ ਰਹਿਮਤ ਹੈ ਨਾ, ਉਹ ਕੋਈ ਇਹ ਨਹੀਂ ਵੀ ਅਸੀਂ ਉੱਚੇ ਆ ਨੀਵੇਂ ਆ, ਨਹੀਂ, ਵੀ ਸੋਚਣ ਵਾਲੀ ਗੱਲ ਹੈ ਇੱਕ ਵੀ ਰੱਬਾ ਤੂੰ ਮੈਨੂੰ ਨਸ਼ੇ ਵਿਸ਼ੇ ਤੋਂ ਬਚਾ ਕੇ ਇੱਕ ਦੇਵਤਿਆਂ ਵਰਗਾ ਜੀਵਨ ਦਿੱਤਾ। ਮਾਫ ਕਰਨਾ, ਭਾਈ ਤੇ ਅੰਮ੍ਰਿਤ ਛਕ ਲੈਂਦੇ ਆ, ਕਈ ਭੈਣਾਂ ਨਾ ਲੜਕੀਆਂ ਉਹ ਇਦਾਂ ਹੀ ਅੰਮ੍ਰਿਤ ਨਹੀਂ ਛਕਦੀਆਂ। ਕਹਿੰਦੇ ਜੀ ਵਿਆਹ ਹੋਣਾ ਅੱਗੇ ਜਾ ਕੇ, ਕੀ ਪਤਾ ਕਿਹੋ ਜਿਹਾ ਕੋਈ ਮਿਲੇਗਾ। ਨਹੀਂ, ਤੁਹਾਡੀ ਆਸ ਹੀ ਨਹੀਂ ਤਾਂ ਮਿਲੇਗਾ ਕਿੱਥੋਂ? ਆਖੋ ਸਤਨਾਮ। ਗੱਲ ਤਾਂ ਸ਼ਰਧਾ ਦੀ ਹੈ। ਬੜੇ ਗੁਰਸਿੱਖ ਸਰਦਾਰ ਨੇ, ਬੜੀਆਂ ਉੱਚੀਆਂ ਪ੍ਰਾਪਰਟੀਆਂ ਦੇ ਮਾਲਕ ਨੇ, ਕਰੋੜਾਂ ਦੀਆਂ ਗੱਡੀਆਂ 'ਚ ਘੁੰਮਦੇ ਨੇ, ਪਰ ਗਾਤਰਾ ਪਾਇਆ ਹੈ, ਕੇਸ ਰੱਖੇ ਆ, ਦਾੜ੍ਹੀ ਰੱਖੀ ਹੈ, ਪੱਗਾਂ ਬੰਨੀਆਂ ਨੇ, ਸਰਦਾਰ ਅਖਵਾਉਂਦੇ। ਇਹ ਤਾਂ ਭੈਣੋ ਜੇ ਆਸ ਹੋਏਗੀ ਮਨ ਵਿੱਚ ਫਿਰ ਤੇ ਪੂਰੀ ਹੋਣੀ ਆ, ਤੇ ਗੁਰੂ ਆਪੇ ਮਿਲਾਏਗਾ। ਗੁਰੂ ਤੇ ਭਰੋਸਾ ਚਾਹੀਦਾ, ਲੈ ਮਾਲਕਾ ਮੈਂ ਤੇਰਾ ਅੰਮ੍ਰਿਤ ਛਕਿਆ, ਤੇਰੀ ਅੰਮ੍ਰਿਤ ਦੀ ਦਾਤ ਲਈ ਹੈ, ਹੁਣ ਮੇਰੇ ਤੇ ਰਹਿਮਤ ਕਰੀ, ਹੁਣ ਤੂੰ ਆਪੇ ਅੱਗਾ ਸਵਾਰੀ ਮੇਰਾ। ਆਖੋ ਸਤਨਾਮ।